ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਤਰ੍ਹਾਂ ਆਪ ਜੀ ਸਾਡੀ ਵੀਡੀਓਜ਼ ਨੂੰ ਬਹੁਤ ਬਹੁਤ ਪਿਆਰ ਦੇ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਜਿਵੇਂ ਆਪ ਜੀ ਹੁਕਮ ਕਰ ਰਹੇ ਹੋ, ਉਵੇਂ ਆਪਾਂ ਹੌਲੀ ਹੌਲੀ ਸਾਰਿਆਂ ਵੱਲੋਂ ਜੋ ਹੁਕਮ ਆਏ ਹਨ ਵੀਡੀਓਜ਼ ਵਾਰੀ ਸਿਰ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਵੀਰ ਜੀ ਵੱਲੋਂ ਹੁਕਮ ਹੋਇਆ ਸੀ ਕਿ Prabh ji tu mere pran adhare, Bhai Sahib Bhai Jujhar Singh ji ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਵੱਲੋਂ ਗਾਇਆ ਹੋਇਆ ਪਾਵਨ ਸ਼ਬਦ ਬੜਾ ਹੀ ਪਿਆਰਾ ਸ਼ਬਦ ਹੈ। ਔਰ ਜੇਕਰ ਤੁਸੀਂ ਵੀਡੀਓ ਦੇ ਅੰਤ ਤੱਕ ਬਣੇ ਰਹੋਗੇ ਤਾਂ ਆਪ ਜੀ ਨੂੰ ਕੱਲੀ ਕੱਲੀ ਗੱਲ ਕਲੀਅਰ ਹੋ ਜਾਵੇਗੀ। ਸ਼ੁਰੂ ਵਿੱਚ ਹੀ ਆਪਾਂ ਨਾ ਵੇਖਿਆ ਕਰੀਏ ਕਿ ਕਿੱਦਾਂ ਦੀ ਕੰਪੋਜੀਸ਼ਨ ਹੈ, ਕਿਉਂਕਿ ਸਰੂਪ ਹੌਲੀ ਹੌਲੀ ਪਤਾ ਲੱਗਦਾ ਹੈ। ਔਰ ਜੋ ਵੀਰ ਜਾਂ ਭੈਣਾਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਵੀ ਬਟਨ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਆਓ ਚਲੰਤ ਕਹਿਰਵੇ ਦੇ ਵਿੱਚ ਇਹ ਸ਼ਬਦ ਆਪਾਂ ਪਹਿਲਾਂ ਗਾਇਨ ਕਰਦੇ ਹਾਂ, ਉਪਰੰਤ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਆਓ ਜੀ। Prabh ji tu mere pran adhare, Prabh ji tu mere pran adhare। ਨਮਸਕਾਰ ਡੰਡਵਤ ਬੰਦਨਾ, ਨਮਸਕਾਰ ਡੰਡਵਤ ਬੰਦਨਾ, ਅਨਕ ਬਾਰ ਜਾਉ ਬਾਰੇ, ਅਨਕ ਬਾਰ ਜਾਉ ਬਾਰੇ। Prabh ji tu mere pran adhare। ਊਠਤ ਬੈਠਤ ਸੋਵਤ ਜਾਗਤ, ਊਠਤ ਬੈਠਤ ਸੋਵਤ ਜਾਗਤ, ਇਹੋ ਮਨ ਤੁਝੈ ਚਿਤਾਰੇ।
ਸੁਖ ਦੁਖ ਇਸ ਮਨ ਕੀ ਬਿਰਥਾ, ਤੁਝ ਹੀ ਆਗੈ ਸਾਰੇ। ਨਮਸਕਾਰ ਡੰਡਉਤ ਬੰਦਨਾ, ਨਮਸਕਾਰ ਡੰਡਉਤ ਬੰਦਨਾ, ਅਨਿਕ ਬਾਰ ਜਾਉ ਬਾਰੇ, ਅਨਿਕ ਬਾਰ ਜਾਉ ਬਾਰੇ। Prabh ji tu mere pran adhare। ਤੂੰ ਮੇਰੀ ਓਟ, ਬਲ ਬੁੱਧ ਧਨ ਤੁਮ ਕੀ, ਤੁਮ ਕੈ ਤੂੰ ਮੇਰੀ ਓਟ, ਬਲ ਬੁੱਧ ਧਨ ਤੁਮ ਕੀ, ਤੁਮ ਕੈ ਮੇਰੇ ਪਰਵਾਰੇ। ਜੋ ਤੁਮ ਕਰਵੋ ਸੋਈ ਭਲ ਹਮਰੈ, ਪੇਖ ਨਾਨਕ ਸੁਖ ਚਰਨਾਰੇ। ਨਮਸਕਾਰ ਡੰਡਉਤ ਬੰਦਨਾ, ਨਮਸਕਾਰ ਡੰਡਉਤ ਬੰਦਨਾ, ਅਨਿਕ ਬਾਰ ਜਾਉ ਬਾਰੇ, ਅਨਿਕ ਬਾਰ ਜਾਉ ਬਾਰੇ। Prabh ji tu mere pran adhare। Prabh ji tu mere pran adhare। ਆਓ ਜੀ, ਹੁਣ ਹੌਲੀ ਹੌਲੀ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਪਹਿਲੇ ਵੀਰਾਂ ਵਾਲੇ ਸਕੇਲ ਤੋਂ ਸਿੱਖਦੇ ਹਾਂ ਜੀ, ਦੂਸਰੇ ਕਾਲੇ ਤੋਂ ਉਪਰੰਤ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ। Prabh ji, Prabh ji, Prabh ji ਤੂੰ ਮੇਰੇ ਪ੍ਰਾਨ ਆਧਾਰ। ਬੜੀ ਫੀਲਿੰਗ ਵਾਲਾ ਟੱਚ ਹੈ ਇੱਥੇ। ਤੂੰ ਮੇਰੇ ਪ੍ਰਾਨ ਆਧਾਰ। ਦੁਬਾਰਾ, ਤੂੰ ਮੇਰੇ ਪ੍ਰਾਨ ਆਧਾਰ। ਨਮਸਕਾਰ ਨਮਸਕਾਰ ਡੰਡਉਤ ਬੰਦਨਾ, ਨਮਸਕਾਰ ਡੰਡਉਤ ਬੰਦਨਾ, ਅਨਿਕ ਬਾਰ ਜਾਉ ਬਾਰ, ਅਨਿਕ ਬਾਰ ਜਾਉ ਬਾਰ। Prabh ji tu mere ਪ੍ਰਾਨ ਆਧਾਰ। ਆਓ ਜੀ, ਅੰਤਰਾ ਸਿੱਖਦੇ ਹਾਂ। ਊਠਤ ਬੈਠਤ, ਦੁਬਾਰਾ, ਊਠਤ ਬੈਠਤ ਸੋਵਤ ਜਾਗਤ, ਇਹੋ ਮਨ, ਇਹੋ ਮਨ ਤੁਝੈ ਚਿਤਾਰੇ। ਇਹ ਬੜਾ ਔਖਾ ਟੱਚ ਹੈ ਥੋੜਾ ਜਿਹਾ। ਇਹੋ ਮਨ ਤੁਝੈ ਚਿਤਾਰੇ, ਸੁਖ ਦੁਖ ਇਸ ਮਨ ਕੀ ਬਿਰਥਾ, ਤੁਝ ਕੀ ਆਗੇ ਸਾਰੇ, ਤੁਝ ਕੀ ਆਗੇ ਸਾਰੇ। ਫਿਰ ਉਹੀ ਨਮਸਕਾਰ ਨਮਸਕਾਰ ਡੰਡਉਤ ਬੰਦਨਾ, ਨਮਸਕਾਰ ਕਾਰ ਹਰਕਤ ਕਾਰ ਡੰਡਉਤ ਬੰਦਨਾ, ਅਨਿਕ ਬਾਰ ਜਾਉ ਬਾਰ। Prabh ji tu mere ਪ੍ਰਾਨ ਆਧਾਰ। ਸੋ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ।
Prabh ji, Prabh ji, ਤੂੰ ਮੇਰੇ ਪ੍ਰਾਣ ਆਧਾਰੇ, ਤੂੰ ਮੇਰੇ ਪ੍ਰਾਣ ਆਧਾਰੇ। ਨਮਸਕਾਰ ਨਮਸਕਾਰ ਡੰਡਉਤ ਬੰਦਨਾ, ਨਮਸਕਾਰ ਕਾਰ ਡੰਡਉਤ ਬੰਦਨਾ। ਅਨਕ ਬਾਰ ਜਾਉ ਬਾਰੈ, ਅਨਕ ਬਾਰ ਜਾਉ ਬਾਰੈ। Prabh ji tu mere pran adhare। ਆਓ ਜੀ ਅੰਤਰਾ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਊਠਤ ਬੈਠਤ ਸੋਵਤ ਜਾਗਤ, ਇਹੋ ਮਨ ਤੁਝੈ ਚਿਤਾਰੈ। ਇਹ ਟੱਚ ਥੋੜਾ ਜਿਹਾ ਔਖਾ ਹੈ। ਇਹੋ ਮਨ ਤੁਝੈ ਚਿਤਾਰੈ, ਸੁਖ ਦੁਖ ਇਸ ਮਨ ਕੀ ਬਿਰਥਾ, ਸੁਖ ਦੁਖ ਇਸ ਮਨ ਕੀ ਬਿਰਥਾ, ਤੁਝ ਹੀ ਆਗੇ ਸਾਰੇ। ਨਮਸਕਾਰ ਡੰਡਉਤ ਡੰਡਉਤ ਵੰਦਨਾ, ਅਨਕ ਬਾਰ ਜਾਉ ਬਾਰ। ਫਿਰ ਅਸਥਾਈ ਅੱਗੋਂ ਉਵੇਂ ਹੀ ਆਪ ਜੀ ਕਰ ਸਕਦੇ ਹੋ, ਬਾਕੀ ਅੰਤਰੇ ਵੀ ਜਿਹੜੇ ਰਹਿ ਗਏ ਹਨ। ਕੋਸ਼ਿਸ਼ ਕੀਤੀ ਜਾਂਦੀ ਕਿ ਛੋਟੀ ਤੋਂ ਛੋਟੀ ਵੀਡੀਓ ਬਣਾਈ ਜਾਵੇ ਔਰ ਰੀਤ ਦੀ ਨੋਟੇਸ਼ਨ ਬਣਾਉਣ ਤੇ ਬੜਾ ਸਮਾਂ ਲੱਗਦਾ ਹੈ, ਕਿਉਂਕਿ ਹੁਕਮ ਆਪ ਜੀ ਦੇ ਬਹੁਤ ਆ ਰਹੇ ਹੁੰਦੇ ਹਨ। ਇਸ ਕਰਕੇ ਜਿੰਨਾ ਸਮਾਂ ਬਟਨ ਤੇ ਆਪਾਂ ਰੁਕਣਾ ਹੁੰਦਾ ਜਾਂ ਸਵਰ ਤੇ ਰੁਕਣਾ ਹੁੰਦਾ, ਉਹ ਨੋਟ ਕਰ ਲਿਆ ਕਰੋ। ਵੀਡੀਓ ਨੂੰ ਆਪ ਜੀ ਜ਼ੂਮ ਕਰਕੇ ਵੀ ਦੇਖ ਸਕਦੇ ਹੋ, ਸੈਟਿੰਗ ਦੇ ਵਿੱਚ ਆਪਸ਼ਨ ਹੁੰਦੀ ਹੈ, ਸਲੋ ਕਰਕੇ ਵੀ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।